ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਧਰਨ ਗਗਨ ਨਵਖੰਡ ਮਾਹੇ, ਜੋਤ ਸਵਰੂਪੀ ਰਹਿਓ ਭਰ। ਭੰਨ ਮਥੁਰਾ ਕਿਛ ਭੇਦ ਨਾਹੀ, ਗੁਰ ਅਰਜਨ ਪ੍ਰਤੱਖ ਹਰ। ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ। ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਤਤ ਵਿਚਾਰ ਜੇ ਮਥੁਰਾ, ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਰਹਿਮਤ ਦੇ ਨਾਲ ਸਾਹਿਬ ਦੇ ਚਰਨਾਂ ਵਿੱਚ ਬੈਠੇ ਸਤਸੰਗੀਓ, ਅੱਜ ਆਪਾਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਸ਼ਹੀਦੀ ਸਾਕੇ ਦੀ ਗੱਲ ਕਰਨੀ ਹੈ, ਜੋ ਕਿ ਦਸ ਜੂਨ ਨੂੰ ਗੁਰੂ ਸਾਹਿਬ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ। ਸੋ ਅੱਡੋ ਅੱਡੀ ਕਈ ਵਿਦਵਾਨਾਂ ਦੀਆਂ ਆਪਣੀਆਂ ਰਾਇਆਂ ਹਨ, ਪਰ ਉਹਨਾਂ ਦਾ ਪਵਿੱਤਰ ਜੀਵਨ ਪੜ੍ਹਨ ਤੋਂ ਪਤਾ ਲੱਗਦਾ ਹੈ ਕਿ ਸ਼ਹੀਦੀ ਦੇ ਕੀ ਕਾਰਨ ਬਣੇ।
ਕਈਆਂ ਨੇ ਇਕੱਲੇ ਪ੍ਰਿਥੀ ਚੰਦ ਨੂੰ ਦੋਸ਼ੀ ਠਹਿਰਾਇਆ, ਕਈਆਂ ਨੇ ਚੰਦੂ ਨੂੰ ਦੋਸ਼ੀ ਠਹਿਰਾਇਆ। ਪਰ ਆਪਾਂ ਅੱਜ ਕੁਝ ਵਿਚਾਰ ਕਰਨੀ ਆ ਵੀ ਅਸਲ ਦੇ ਵਿੱਚ ਇਹਨਾਂ ਦਾ ਗਰੁੱਪ ਕਿਵੇਂ ਬਣਿਆ ਸਾਰਿਆਂ ਦਾ। ਦੋਸ਼ੀ ਤਾਂ ਹੈ ਹੀ ਨੇ, ਚੰਦੂ ਵੀ ਦੋਸ਼ੀ ਆ ਪੂਰਾ, ਪ੍ਰਿਥੀ ਚੰਦ ਭਰਾ ਹੋ ਕੇ ਵਿਰੋਧ ਕਰਦਾ ਰਿਹਾ, ਦੋਸ਼ੀ ਆ ਪੂਰਾ। ਉਹਨਾਂ ਦੀ ਪਤਨੀ ਵੀ ਮਾਤਾ ਕਰਮੋ ਵੀ ਪੂਰੀ ਦੋਸ਼ੀ ਆ, ਜਿਹੜੀ ਆਪਣੇ ਬੰਦੇ ਨੂੰ ਇਸ ਪ੍ਰਥਾਏ ਉਛਾਲਾ ਦਿੰਦੀ ਰਹੀ। ਨਹੀਂ, ਔਰਤ ਘਰ ਦੇ ਵਿੱਚ ਬੰਦੇ ਨੂੰ ਸਮਝਾਵੇ ਤੇ ਉਹ ਝਗੜਿਆਂ ਤੋਂ ਬਚ ਜਾਂਦਾ ਹੈ। ਔਰ ਇਹ ਰਲ ਮਿਲ ਕੇ ਇਹਨਾਂ ਦਾ ਕੀ ਕੀ ਹੱਥ ਰਿਹਾ। ਸੋ ਆਪਾਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ, ਜਿਸ ਟਾਈਮ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ ਤੇ ਗੁਰਬਾਣੀ ਨੂੰ ਇਕੱਤਰ ਕੀਤਾ, ਸਾਰੀ ਗੁਰਬਾਣੀ ਦੀ ਬੀੜ ਬਣਵਾਈ ਭਾਈ ਗੁਰਦਾਸ ਜੀ ਪਾਸੋਂ, ਭਾਈ ਮਣੀ ਸਿੰਘ ਭਾਈ ਗੁਰਦਾਸ ਜੀ ਨੇ ਲਿਖੀ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੇ ਸਾਰੀ ਗੁਰਬਾਣੀ ਨੂੰ ਇਕੱਤਰ ਕੀਤਾ, ਇਕੱਠਾ ਕੀਤਾ। ਇੱਕ ਨੌਵੇਂ ਪਾਤਸ਼ਾਹ ਦੀ ਬਾਣੀ ਛੱਡ ਕੇ ਬਾਕੀ ਸਾਰੀ ਬਾਣੀ ਦਰਜ ਹੋ ਚੁੱਕੀ ਸੀ। ਸਾਰੀ ਦੁਨੀਆ ਦੇ ਵਿੱਚ ਇਹ ਗੱਲ ਦਾ ਲੋਕਾਂ ਤੱਕ ਸੁਨੇਹਾ ਪੁੱਜ ਚੁੱਕਿਆ ਸੀ ਕਿ ਗੁਰੂ ਅਰਜਨ ਦੇਵ ਬਾਬੇ ਨਾਨਕ ਦੀ ਗੱਦੀ ਦਾ ਪੰਜਵਾਂ ਵਾਰਸ ਹੈ ਜਿਹੜਾ, ਉਹ ਇੱਕ ਇਹੋ ਜਿਹਾ ਗ੍ਰੰਥ ਤਿਆਰ ਕਰ ਰਿਹਾ ਜਿਹੜਾ ਰਹਿੰਦੀ ਦੁਨੀਆ ਤੱਕ ਜੁਗੋ ਜੁਗ ਅਟਲ ਹੋਏਗਾ। ਤਾਂ ਕਈ ਲੋਕਾਂ ਨੇ ਆਪਣਾ ਵਿੱਚ ਦਰਜ ਕਰਵਾਉਣ ਵਾਸਤੇ ਸ਼ਬਦ, ਕੋਈ ਆਪਣੀਆਂ ਚਾਰ ਲਾਈਨਾਂ ਦਰਜ ਕਰਾਉਣ ਵਾਸਤੇ ਗੁਰੂ ਸਾਹਿਬ ਨੂੰ ਕਿਹਾ, ਜਿਨ੍ਹਾਂ ਦੇ ਵਿੱਚ ਭਗਤ ਕਾਹਨਾ, ਭਗਤ ਛੱਜੂ ਤੇ ਭਗਤ ਪੀਲੋ ਤੇ ਸ਼ਾਹ ਹੁਸੈਨ, ਇਹ ਚਾਰੇ ਬੰਦੇ ਇਕੱਠੇ ਆਏ ਤੇ ਬਹੁਤ ਤਕੜੇ ਬੰਦੇ ਸੀ ਇਹ। ਸਰਕਾਰੀ ਦਰਬਾਰੀ ਇਹਨਾਂ ਦੀ ਪੂਰੀ ਪਹੁੰਚ ਸੀ। ਤਾਂ ਜਦੋਂ ਇਹ ਆਏ, ਇਹਨਾਂ ਨੇ ਕਿਹਾ, ਮਹਾਰਾਜ ਸਾਡਾ ਵੀ ਤੁਸੀਂ ਸ਼ਬਦ ਪਾਓ ਵਿੱਚ ਗ੍ਰੰਥ ਦੇ। ਤਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਇਹਨਾਂ ਦੇ ਜਦੋਂ ਸ਼ਬਦ ਸੁਣੇ ਤਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ, ਭਾਈ ਇਹ ਤੁਹਾਡਾ ਜਿਹੜਾ ਸ਼ਬਦ ਹੈ ਇਹ ਗੁਰਮਤਿ ਦੇ ਅਨੁਸਾਰ, ਗੁਰੂ ਨਾਨਕ ਦੀ ਮੱਤ ਦੇ ਅਨੁਸਾਰ ਢੁਕਦਾ ਨਹੀਂ ਹੈ।
ਤੇ ਉਹਨੇ ਕਿਹਾ ਸੁਣਾਓ। ਜਦੋਂ ਮਹਾਰਾਜ ਨੂੰ ਸੁਣਾਇਆ, ਕਹਿਣ ਲੱਗਿਆ ਓਹੀ ਰੇ ਮੈਂ ਉਹੀ ਰੇ, ਜਾ ਕੋ ਵੇਦ ਪੁਰਾਣ ਸਭ ਗਾਵੇਂ, ਖੋਜਤ ਖੋਜਤ ਨਾ ਕੋਈ ਰੇ। ਹੁਣ ਕਾਹਨਾ ਕਹਿਣ ਲੱਗਿਆ ਵੀ ਮੈਂ ਉਹੀ ਹਾਂ, ਭਾਵ ਕਿ ਮੈਂ ਹੀ ਮੈਂ ਰੱਬ ਹਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਹੀਂ ਭਾਈ, ਇੱਥੇ ਗੁਰਬਾਣੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੋਈ ਵੀ ਬੰਦਾ, ਮੈਂ ਚੈਲੰਜ ਕਰਦਾ ਇਸ ਗੱਲ ਨੂੰ ਕਿ ਕਿਤੇ ਵੀ ਗੁਰੂਆਂ ਨੇ ਆਪਣੇ ਆਪ ਨੂੰ ਵੱਡਾ ਲਿਖਿਆ ਹੋਵੇ, ਦਾਸ ਬਣ ਕੇ, ਸੇਵਕ ਬਣ ਕੇ ਦਸਾਂ ਗੁਰੂਆਂ ਨੇ ਪਰਮਾਤਮਾ ਦੇ ਜਸ ਗਾਇਆ। ਠੀਕ ਹੈ, ਕਈ ਵਾਰੀ ਸਾਡੀ ਸਮਝ ਪਹੁੰਚ ਚੋਂ ਬਾਹਰ ਹੀ ਹੁੰਦੀ ਹੈ ਗੱਲ, ਅਸੀਂ ਮੰਨਦੇ ਹਾਂ। ਜੇ ਹੁਣ ਆਪਾਂ ਪੜ੍ਹਦੇ ਹਾਂ, ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਇੱਥੇ ਵੀ ਸਭ ਤੋਂ ਵੱਡਾ ਸਤਿਗੁਰੂ ਨੂੰ ਕਿਹਾ ਹੈ, ਵਾਹਿਗੁਰੂ ਨੂੰ ਕਿਹਾ ਹੈ। ਨਾਨਕ ਸੰਬੋਧਨ ਵਾਚਕ ਹੈ ਕਿ ਹੇ ਨਾਨਕ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ ਸਭ ਤੇ ਵੱਡਾ ਸਤਿਗੁਰੂ ਹੈ, ਭਾਵ ਪਰਮਾਤਮਾ। ਸੋ ਉਹਦੀ ਵੀ ਰੱਦ ਕਰ ਦਿੱਤੀ। ਫਿਰ ਪੀਲੂ ਨੂੰ ਕਹਿਣ ਲੱਗੇ ਤੂੰ ਸੁਣਾ। ਪੀਲੂ ਨੇ ਸੁਣਾਇਆ, ਕਹਿੰਦਾ ਪੀਲੂ ਅਸਾਂ ਨਾਲੋਂ ਸੇ ਭਲੇ ਜੰਮਦਿਆਂ ਸੋ ਮੋਏ, ਉਹਨਾਂ ਚਿੱਕੜ ਪਾਵਨਾ ਥੋੜਿਆ ਨਾ ਆਲੂਦ ਪਏ। ਉਹਨੇ ਲਿਖਿਆ, ਕਹਿੰਦਾ ਸਾਡੇ ਨਾਲ ਉਹ ਚੰਗੇ ਨੇ ਜਿਹੜੇ ਜੰਮਦੇ ਹੀ ਮਰ ਗਏ, ਅਸੀਂ ਕਹਿੰਦੇ ਚਿੱਕੜ 'ਚ ਪੈਰ ਨੇ ਉਹਨਾਂ ਨੇ ਪਾਇਆ ਨਹੀਂ, ਭਾਵ ਕਾਮ ਕ੍ਰੋਧ ਦਾ ਚਿੱਕੜ। ਮਹਾਰਾਜ ਕਹਿੰਦੇ ਨਾ ਭਾਈ, ਤੇਰੀ ਬਾਣੀ ਵੀ ਅਸੀਂ ਨਹੀਂ ਦਰਜ ਕਰਦੇ, ਤੇ ਮਨੁੱਖਾ ਜਨਮ ਤਾਂ ਮਸਾਂ ਮਿਲਦਾ ਤੇ ਤੂੰ ਇਸ ਮਨੁੱਖਾ ਜਨਮ ਨੂੰ ਚਿੱਕੜ ਦੱਸਦਾ। ਇਹਦੇ ਚ ਆ ਕੇ ਤਾਂ ਬੰਦਾ ਰੱਬ ਨਾਲ ਜੁੜਦਾ, ਮਸਾਂ ਇਹ ਜਨਮ ਮਿਲਦਾ। ਬਾਣੀ ਤਾਂ ਇਸ ਜਨਮ ਦਾ ਸਤਿਕਾਰ ਕਰਦੀ ਹੈ ਤੇ ਇਸ ਜਨਮ ਨੂੰ ਵੱਡਾ ਅਫਸਰ ਦੱਸਦੀ ਹੈ। ਤਾਂ ਫਿਰ ਸ਼ਾਹ ਹੁਸੈਨ ਨੂੰ ਕਹਿਣ ਲੱਗੇ ਤੂੰ ਵੀ ਕੋਈ ਸੁਣਾ ਆਪਦੀ ਪੰਕਤੀ। ਫਿਰ ਉਹਨੇ ਸੁਣਾਈ, ਚੁੱਪ ਵੇ ਅੜਿਆ ਚੁੱਪ ਵੇ ਅੜਿਆ, ਬੋਲਣ ਦੀ ਨਹੀਂ ਜਾਏ ਵੇ ਅੜਿਆ, ਸੱਜਣ ਬੋਲਣ ਦੀ ਜਾਏ ਨਹੀਂ, ਅੰਦਰ ਬਾਹਰ ਹਿੱਕਾਂ ਸਾਈ। ਸੋ ਉਹਨੇ ਕਿਹਾ ਵੀ ਚੁੱਪ ਰਹੋ, ਵੀ ਬੋਲਣ ਦਾ ਕੋਈ ਫਾਇਦਾ ਨਹੀਂ ਦੁਨੀਆ 'ਚ। ਉਹਦੀ ਪੰਕਤੀ ਮਹਾਰਾਜ ਕਹਿੰਦੇ ਨਾ ਜਬ ਲਗ ਦੁਨੀਆ ਰਹੀਏ ਨਾਨਕ, ਕਿਛ ਸੁਣੀਏ ਕਿਛ ਕਹੀਏ। ਭਾਈ ਚੁੱਪ ਰਹਿਣ ਦਾ ਥੋੜ੍ਹੇ ਟਾਈਮ ਹੈ ਇਹ। ਦੁਨੀਆ ਦੇ ਵਿੱਚ ਕੁਛ ਮੱਤ ਲਓ ਕਿਸੇ ਤੋਂ, ਕੁਛ ਬੋਲੋ, ਇਹ ਤਾਂ ਬੋਲਣ ਦਾ ਟਾਈਮ ਰੱਬ ਨੇ ਜ਼ਬਾਨ ਦਿੱਤੀ ਹੈ, ਐਵੇਂ ਗੂੰਗੇ ਬਣਨ ਦਾ ਕੀ ਫਾਇਦਾ। ਮਹਾਰਾਜ ਕਹਿੰਦੇ ਤੇਰੀ ਪੰਕਤੀ ਵੀ ਪਈ ਅਸੀਂ ਨਹੀਂ ਦਰਜ ਕਰ ਦੇਗੇ। ਸੋ ਇਸ ਕਰਕੇ ਉਹਨਾਂ ਦੀਆਂ ਸਾਰਿਆਂ ਦੀਆਂ ਜਦੋਂ ਮਹਾਰਾਜ ਨੇ ਪਾ ਸੁਣੀਆਂ ਤਾਂ ਛੱਜੂ ਨੂੰ ਕਹਿਣ ਲੱਗੇ ਤੂੰ ਵੀ ਆਪਦਾ ਸੁਣਾ ਕੁਛ। ਚਾਰੇ ਭਗਤਾਂ ਨੂੰ ਪੁੱਛਿਆ। ਛੱਜੂ ਨੇ ਕਿਹਾ ਕਾਗਦ ਦੀ ਸੰਦੀ ਪੁਤਲੀ ਤਉ ਨਾ ਤੇਰਿਆ ਨਿਹਾਰ, ਹੋ ਜੋ ਹੀ ਮਾਰ ਲਿਜਾਵੇ ਜਥਾ ਸਲੋਚਨ ਧਾਰ। ਛੱਜੂ ਨੇ ਕਿਹਾ, ਕਹਿੰਦਾ ਬੁੜੀ ਤਾਂ ਕਹਿੰਦਾ ਕਾਗਜ਼ ਦੀ ਬਣਾਈ ਵੀ ਮਾੜੀ ਹੈ, ਕਹਿੰਦਾ ਕਾਗਜ਼ ਦੀ ਬੁੜੀ ਵੀ ਮਾੜੀ ਹੈ, ਜਿਹੜੀ ਬੰਦੇ ਨੂੰ ਵਿਕਾਰਾਂ 'ਚ ਫਸਾਉਂਦੀ ਆ, ਐਂ ਕਰਦੀ ਆ। ਔਰਤ ਦੀ ਨਿੰਦਿਆ ਕੀਤੀ ਉਹਨੇ ਕਿ ਇਹ ਤਾਂ ਓਰੀਜਨਲ ਕੋਲੇ ਆ ਜੇ ਤਾਂ ਪਤਾ ਨਹੀਂ ਕੀ ਬਣੇਗਾ। ਕਹਿੰਦਾ ਤਾਂ ਜੇ ਕਾਗਜ਼ ਦੀ ਬਣਾ ਕੇ ਕੋਲੇ ਰੱਖ ਲਈਏ ਨਾ, ਉਹ ਵੀ ਮਨ ਡਲਾ ਦਿੰਦੀ ਆ, ਫੋਟੋ ਵੀ ਕਹਿੰਦੇ ਮਨ ਡਲਾ ਦਿੰਦੀ ਆ। ਮਹਾਰਾਜ ਕਹਿੰਦੇ ਨਾ ਭਾਈ, ਤੂੰ ਤਾਂ ਔਰਤ ਦੀ ਨਿੰਦਿਆ ਕਰ ਰਿਹਾ। ਮਹਾਰਾਜ ਕਹਿੰਦੇ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਜਾਨ। ਉਹਨਾਂ ਨੂੰ ਕਿਵੇਂ ਮੰਦਾ ਆਖਿਆ ਜਾਏਗਾ ਜਿਨ੍ਹਾਂ ਨੇ ਰਾਜਿਆਂ ਨੂੰ, ਗੁਰੂਆਂ ਨੂੰ ਜਨਮ ਦਿੱਤੇ। ਮਾਤਾ ਤ੍ਰਿਪਤਾ ਕਿੰਨੇ ਭਾਗਾਂ ਵਾਲੀ ਤੇ ਕਿੰਨੇ ਨਸੀਬਾਂ ਵਾਲੀ, ਜਿਹਨੇ ਗੁਰੂ ਨਾਨਕ ਪਾਤਸ਼ਾਹ ਨੂੰ ਅਵਤਾਰ ਜਨਮ ਦਿੱਤਾ। ਸੋ ਉਹਨਾਂ ਦੀ ਬਾਣੀ ਜਦੋਂ ਨਾ ਲਿਖੀ ਤੇ ਉਹ ਕ੍ਰੋਧੀ ਹੋ ਗਏ। ਉਹਨਾਂ ਨੇ ਜਾ ਕੇ ਜਹਾਂਗੀਰ ਕੋਲੇ ਬੜਾ ਕੁਝ ਕੀਤਾ ਤੇ ਸ਼ਹੀਦੀ ਦੇ ਜਿਹੜੇ ਗੁਰੂ ਅਰਜਨ ਦੇਵ ਗੁਰੂ ਘਰ ਦੇ ਬੈਰੀ ਸੀ, ਉਹਨਾਂ ਦਾ ਸਾਥ ਦੇਣ ਲੱਗ ਗਏ। ਔਰ ਸਾਹਿਬ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ ਕਿ ਪ੍ਰਿਥੀ ਚੰਦ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਪੁੱਤਰ ਨੂੰ ਮਾਰਨ ਵਾਸਤੇ ਕਿੰਨੇ ਵਾਰ ਕੀਤੇ ਵੀ ਗੁਰੂ ਅਰਜਨ ਦੇਵ ਸਾਹਿਬ ਦਾ ਪੁੱਤਰ ਮਰ ਜਾਵੇ। ਖੜਾਵੀ ਨੂੰ ਭੇਜਿਆ, ਉਹਦੇ ਥਣਾਂ ਨੂੰ ਜ਼ਹਿਰ ਲਾ ਕੇ, ਖੜਾਵੇ ਨੂੰ ਭੇਜਿਆ ਦਹੀਂ ਵਿੱਚ ਜ਼ਹਿਰ ਪਾ ਕੇ ਕਿ ਦਹੀਂ ਖਵਾ ਦੇਗਾ, ਕੁੱਤੇ ਨੂੰ ਪਾਤੀ ਮਹਾਰਾਜ ਨੇ। ਗੁਰੂ ਅਰਜਨ ਦੇਵ ਮਹਾਰਾਜ ਦੇ ਕੋਲੇ ਕੁੱਤਾ ਸੀ ਇੱਕ ਬੈਠਾ, ਕੁੱਤਾ ਮਰ ਗਿਆ। ਸੱਪ ਦੇ ਕੇ ਭੇਜਿਆ ਇੱਕ ਛਪੇਰੇ ਨੂੰ, ਦੋ ਸੌ ਰੁਪਈਆ ਉਹਨੂੰ ਦਿੱਤਾ ਵੀ ਆਹ ਸੱਪ ਲੜਾ ਦੇ ਹਰਗੋਬਿੰਦ ਪਾਤਸ਼ਾਹ ਦੇ ਗੁਰੂ ਅਰਜਨ ਦੇਵ ਮਹਾਰਾਜ ਨੂੰ। ਇੱਥੋਂ ਤੱਕ ਤਾਂ ਉਹ ਕਰਦੇ ਰਹੇ ਨੇ। ਪਰਿਵਾਰ ਨੂੰ ਇੱਕ ਬੱਚਾ ਸੀ, ਇੱਕ ਪੁੱਤਰ ਸੀ, ਉਹਨੂੰ ਮਾਰਨ ਵਾਸਤੇ ਕੀ ਨਹੀਂ ਕੀਤੇ। ਸੋ ਸਕੇ ਭਰਾ ਨੇ ਮਾਰਨ ਵਾਸਤੇ ਬੜਾ ਕੁਝ ਕੀਤਾ, ਪਰ ਦੀਵਾਨ ਚੰਦੂ ਜਹਾਂਗੀਰ ਬਾਦਸ਼ਾਹ ਦਾ, ਉਹਦੀ ਬੇਟੀ ਹੈ ਸਦਾ ਕੌਰ, ਤੇ ਬੜੀ ਸ਼ੈਲ ਸੁੰਦਰ ਸਿਆਣੀ ਪੜ੍ਹੀ ਲਿਖੀ, ਤੇ ਉਹਨੇ ਲਾਗੀ ਭੇਜਦੇ ਨੇ, ਬੰਦੇ ਭੇਜੇ ਨੇ। ਪਹਿਲਾਂ ਲੋਕ ਆਪ ਨਹੀਂ ਜਾਂਦੇ ਸੀ, ਇਹ ਰੀਤ ਸੀ, ਰਿਵਾਜ ਸੀ। ਫਿਰ ਆਪ ਜਾਣ ਲੱਗ ਗਿਆ ਮਾਂ ਪਿਓ। ਹੁਣ ਮਾਂ ਪਿਓ ਵੀ ਪਿੱਛੇ ਕਰਤਾ, ਹੁਣ ਆਪ ਹੀ ਆਪ ਹੀ ਕਰਾ ਲੈਂਦੇ ਨੇ, ਹੁਣ ਆਪ ਹੀ ਵੇਖ ਲੈਂਦੇ ਨੇ। ਤਾਂ ਹੀ ਤਾਂ ਤਲਾਕ ਹੋਈ ਜਾਂਦੇ ਨੇ ਇੰਨੇ। ਮਾਂ ਪਿਓ ਦਾ ਕੀਤਾ ਹੋਵੇ ਤਾਂ ਫਿਰ ਕਿਉਂ ਤਲਾਕ ਹੋਣ? ਸੋ ਸੌ ਨਾਲ ਦੇ ਰਾਇ ਦਿੰਦੇ ਨੇ।
ਸੋ ਇੱਕ ਜੱਜ ਨੂੰ ਪੁੱਛਿਆ ਕਿਸੇ ਨੇ, ਕਹਿਣ ਲੱਗੇ ਇੰਨੇ ਤਲਾਕ ਕਿਉਂ ਹੋ ਰਹੇ ਨੇ? ਉਹ ਕਹਿਣ ਲੱਗੇ ਵੀ ਮੁੰਡੇ ਆਪ ਹੀ ਇਕੱਲੇ ਜਾ ਵੜਦੇ ਨੇ ਵੇਖਣ, ਤੇ ਕੁਆਰੇ ਬੰਦੇ ਨੂੰ ਤਾਂ ਬਾਂਦਰੀ ਵੀ ਸੋਹਣੀ ਲੱਗਦੀ ਹੈ। ਫਿਰ ਕਹਿਣ ਲੱਗੇ ਬਾਅਦ ਚ ਰੌਲਾ ਪੈਂਦਾ, ਜੇ ਨਾਲ ਵਿਆਹੇ ਵਰੇ ਕੋਈ ਰਿਸ਼ਤੇਦਾਰ ਲੈ ਕੇ ਜਾਵੇ ਫਿਰ ਉਹ ਪਰਖ ਕਰਦੇ ਨੇ ਵੀ ਕਿਵੇਂ ਆ ਕੁੜੀ ਕਿਵੇਂ ਨਹੀਂ, ਫਿਰ ਘਰ ਵਸਦਾ। ਸੋ ਨਾਲ ਚੰਗੇ ਸਿਆਣੇ ਪੜ੍ਹੇ ਲਿਖੇ ਬਜ਼ੁਰਗ ਹੋਣ, ਸਿਆਣੇ ਬੰਦੇ ਹੋਣ ਤੇ ਉਹ ਪਰਖ ਕਰਦੇ ਨੇ। ਸੋ ਜਦੋਂ ਉਹਨਾਂ ਨੇ ਸਾਰੇ ਇੰਡੀਆ ਦੇ ਵਿੱਚ ਵੇਖਿਆ ਨਹੀਂ ਕਿਤੇ ਚੰਗਾ ਰਿਸ਼ਤਾ, ਉਹਦਾ ਹਾਣ ਪ੍ਰਵਾਨ ਲੱਭਿਆ, ਤਾਂ ਅੰਮ੍ਰਿਤਸਰ ਰਾਤ ਕੱਟੀ। ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰਸ਼ਨ ਕੀਤੇ, ਤੇਰਾਂ ਚੌਦਾਂ ਸਾਲਾਂ ਦੀ ਉਮਰ ਸੀ ਮਹਾਰਾਜ ਦੀ, ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨਾਲ ਰਾਏ ਕਰਕੇ ਉਹਨਾਂ ਨੇ ਰਿਸ਼ਤਾ ਕਰ ਦਿੱਤਾ। ਤਾਂ ਚੰਦੂ ਦੀ ਲੜਕੀ ਦਾ, ਸਦਾ ਕੌਰ ਦਾ। ਤੇ ਜਦੋਂ ਜਾ ਕੇ ਚੰਦੂ ਨੂੰ ਦੱਸਿਆ ਦਿੱਲੀ ਕਿ ਐਂ ਕਰਕੇ ਲੜਕੀ ਦਾ ਰਿਸ਼ਤਾ ਅੰਮ੍ਰਿਤਸਰ ਕਰਿਆ ਹੁੰਦਾ ਗੁਰੂ ਅਰਜਨ ਦੇਵ ਦੇ ਪੁੱਤਰ ਨੂੰ, ਤੇ ਉਸ ਨੇ ਨਫ਼ਰਤ ਕੀਤੀ ਇਸ ਗੱਲ ਦੀ। ਕਹਿੰਦਾ ਮਹਿਲਾਂ ਦੀ ਇੱਟ ਮੋਰੀ ਨੂੰ ਲਾ ਜਾਂਦੀ, ਖੂਹ ਨੂੰ ਲਾਤੀ, ਮੇਰੀ ਕੁੜੀ ਮਹਿਲਾਂ 'ਚ ਵਸਣ ਵਾਲੀ ਤੇ ਉਹ ਸਾਧ ਦਾ ਪੁੱਤ ਡੇਰਿਆਂ 'ਚ ਰਹਿਣ ਵਾਲੇ, ਤੇ ਰਿਸ਼ਤਾ ਤਾਂ ਕਰਨਾ ਹੀ ਪੈਣਾ ਸੀ, ਕਿਉਂਕਿ ਜਦੋਂ ਰੁਪਈਆ ਫੜਾ ਦਿੰਦੇ ਸੀ, ਜਵਾਨ ਕਰ ਲੈਂਦੇ, ਫਿਰ ਮੋੜਦੇ ਨਹੀਂ ਸੀ। ਪਰ ਕਿਸੇ ਸਿੱਖ ਨੇ ਉੱਥੇ ਕੋਲੇ ਖੜੇ ਨੇ, ਡਿਊਟੀ ਕਰਦਾ ਸੀ ਕੋਈ ਦਿੱਲੀ ਦਾ ਮੁੰਡਾ, ਉਹਨੇ ਜਦੋਂ ਇਹ ਗੱਲ ਸੁਣ ਲਈ, ਗੁਰ ਕੀ ਨਿੰਦਾ ਕਹਿੰਦੇ ਸੁਣੇ ਨਾ ਕਾਨ ਤਿਸ ਵੈਰੀ ਕੋ ਭੇਟ ਕਿਰਪਾਨ, ਮਹਾਰਾਜ ਦੇ ਬਚਨ ਨੇ ਦਸਵੇਂ ਪਾਤਸ਼ਾਹ ਕਹਿੰਦੇ। ਹੁਣ ਉਹਨੇ ਜਦੋਂ ਗੁਰੂ ਦੀ ਨਿੰਦਿਆ ਸੁਣ ਲਈ, ਸਿੱਖ ਤੋਂ ਕਿੱਥੇ ਰਿਹਾ ਜਾਂਦਾ? ਤੇ ਜਿਹੜਾ ਸਿੱਖ ਹੀ ਨਹੀਂ, ਉਹੀ ਜੰਮੇ ਹੀ ਸਿੱਖਾਂ ਦੇ ਘਰੇ ਆ, ਉਹਦੇ ਵੰਨਿਓ ਪਵਾਉਂਦੀ ਤੁਸੀਂ ਸਾਹਮਣੇ ਗੁਰੂ ਦੀ ਨਿੰਦਿਆ ਕਰੀ ਜਾਓ। ਆਹ ਜਿਹੜੇ ਡੇਰਿਆਂ 'ਚ ਜਾਂਦੇ ਨੇ ਤੇ ਪਿੱਛੋਂ ਤਾਂ ਉਹਨਾਂ ਦਾ ਪਿਛੋਕੜ ਵੇਖੀਏ ਸਿੱਖਾਂ ਦੇ ਘਰਾਂ 'ਚੋਂ ਜਾਂਦੇ ਨੇ, ਪਰ ਉਹ ਸਿੱਖਾਂ ਦੇ ਘਰਾਂ 'ਚ ਜੰਮੇ ਨੇ, ਸਿੱਖ ਨਹੀਂ ਗੇ। ਉੱਥੇ ਡੇਰਿਆਂ 'ਚ ਗੁਰੂਆਂ ਦੀ ਨਿੰਦਿਆ ਕਰੀ ਜਾਂਦੇ ਨੇ ਲੋਕ। ਆ ਸਰਸੇ ਵਾਲਾ ਕੀ ਕਰਦਾ ਰਿਹਾ ਹੁਣ ਤੱਕ? ਸਾਰਿਆਂ ਦੀ ਨਿੰਦਿਆ ਕਰਦਾ ਰਿਹਾ। ਇਹ ਬੈਠੇ ਸਾਹਮਣੇ ਬੈਠੇ ਸੁਣੀ ਜਾਂਦੇ ਨੇ ਵੀ ਗੁਰੂਆਂ ਦੀ ਨਿੰਦਿਆ, ਜਿਹੜੇ ਐਡੇ ਐਡੇ ਗੁਰੂ ਹੋਏ ਨੇ ਮਹਾਬਲੀ ਬਾਬੇ ਨਾਨਕ ਵਰਗੇ, ਫਿਰ ਇਹ ਸਿੱਖਾਂ ਦੇ ਬੱਚੇ ਥੋੜ੍ਹੇ ਹੀ ਨੇ। ਸੋ ਇਸ ਕਰਕੇ ਪਿਆਰੇ ਖਾਲਸਾ ਜੀ, ਉਹਨੇ ਸੰਗਤ ਨੂੰ ਦੱਸਿਆ ਜਾ ਕੇ, ਜੋ ਸੰਗਤ ਨੂੰ ਦੱਸਿਆ ਤੇ ਸੰਗਤ ਨੇ ਉੱਥੋਂ ਬੰਦੇ ਭੇਜੇ ਅੰਮ੍ਰਿਤਸਰ ਸਾਹਿਬ, ਗੁਰੂ ਅਰਜਨ ਦੇਵ ਮਹਾਜਨ ਮਹਾਰਾਜ ਨੂੰ ਸੁਨੇਹਾ ਲਾਇਆ ਵੀ ਉਹ ਤਾਂ ਹਲੇ ਰਿਸ਼ਤਾ ਲੈਣ ਤੋਂ ਪਹਿਲਾਂ ਹੀ ਇਹੋ ਜਿਹੀਆਂ ਗੱਲਾਂ ਕਰਦਾ, ਹੁਣੇ ਹੀ ਪਾਸਾ ਕਰ ਲਓ, ਚੰਗੇ ਰਹਿ ਜਾਓਗੇ।
ਅੱਜ ਵੀ ਕਈ ਲੋਕ ਇਸੇ ਕਰਕੇ ਦੁਖੀ ਨੇ, ਜਦੋਂ ਮੰਗਣੀ ਤੋਂ ਬਾਅਦ ਮਹੀਨਾ, ਪੰਜ ਚਾਰ ਮਹੀਨੇ, ਛੇ ਮਹੀਨੇ ਬੰਦਾ ਵਰਤਦਾ ਨਾ, ਨਿਸ਼ਾਨੀਆਂ ਤਾਂ ਉਦੋਂ ਹੀ ਮਿਲ ਜਾਂਦੀਆਂ ਵੀ ਇਹਨਾਂ ਨੇ ਨਿਭਣਾ ਨਹੀਂ ਨਾਲ, ਬੰਦੇ ਘਟੀਆ ਨੇ। ਪਰ ਉਦੋਂ ਹੀ ਖਹਿੜਾ ਛਡਾ ਲਏ ਤਾਂ ਬੰਦਾ ਚੰਗੀ ਗੱਲ ਹੈ, ਨਹੀਂ ਤਾਂ ਸਾਰੀ ਉਮਰ ਰੋਣਾ ਪੈਂਦਾ। ਮਾੜੇ ਬੰਦੇ ਨੂੰ ਕਦੇ ਤੁਸੀਂ ਸੁਧਾਰ ਨਹੀਂ ਸਕਦੇ। ਜਿਹਦੇ ਕਰਮ ਮਾੜੇ ਨੇ, ਜਿਹਦੀ ਆਦਤ ਮਾੜੀ ਹੈ, ਜਿਹਦੇ ਲੱਛਣ ਮਾੜੇ ਨੇ, ਉਹਨੂੰ ਤੁਸੀਂ ਨਹੀਂ ਸੁਧਾਰ ਸਕਦੇ। ਉਹ ਤੇ ਤੋਂ ਪਾਸਾ ਕਰ ਲਓਗੇ, ਚੰਗੇ ਰਹਿ ਜਾਓਗੇ। ਪਰ ਗੁਰੂ ਅਰਜਨ ਦੇਵ ਮਹਾਰਾਜ ਨੇ ਸੰਗਤ ਦੀ ਗੱਲ ਵੱਡੀ ਮੰਨੀ ਤੇ ਜਵਾਬ ਦੇਤਾ ਰਿਸ਼ਤੇ ਤੋਂ। ਜਵਾਬ ਦੇਣ ਦੇ ਕਾਰਨ ਚੰਦੂ ਨੂੰ ਬੜਾ ਗੁੱਸਾ ਲੱਗਿਆ, ਤਾਂ ਉਹਨੇ ਇਹ ਬਦਲਾ ਲੈਣ ਦਾ ਪ੍ਰਣ ਕਰ ਲਿਆ। ਸੋ ਜਦੋਂ ਪ੍ਰਣ ਕਰ ਲਿਆ ਤਾਂ ਸੁਲੀ ਖਾਂ ਜਰਨੈਲ ਨਾਲ ਰਾਏ ਕਰ ਲਈ ਪਿਰਥੀ ਚੰਦ ਨੇ। ਸੁਲੀ ਖਾਂ ਇੱਧਰ ਆਇਆ ਸੀ ਕਿ ਆਹ ਮੇਰਾ ਕੰਮ ਹੈ। ਉਹਨੂੰ ਬਹੁਤ ਸੋਹਣਾ ਉਹਨੇ ਘੋੜਾ ਦਿੱਤਾ, ਹੋਰ ਸਮਾਨ ਦਿੱਤਾ, ਪੈਸੇ ਦਿੱਤੇ ਤੇ ਉਹਨੇ ਕਿਹਾ ਕੋਈ ਗੱਲ ਨਹੀਂ, ਅਰਜਨ ਦੇਵ ਨੂੰ ਮੈਂ ਮਾਰ ਦਾਂਗਾ, ਮੈਂ ਫੌਜ ਲੈ ਕੇ ਅਟੈਕ ਕਰਾਂਗਾ ਅੰਮ੍ਰਿਤਸਰ ਤੇ। ਸੋ ਸੁਲੀ ਖਾਂ ਨੇ ਵੀ ਆਪਣਾ ਜ਼ੋਰ ਲਾਇਆ ਤੇ ਫੌਜ ਲੈ ਕੇ ਵੀ ਆਇਆ, ਪਰ ਪਿਰਥੀ ਚੰਦ ਕੋਲੇ ਰਾਤ ਕੱਟੀ ਤੇ ਸ਼ਰਾਬਾਂ ਪੀਤੀਆਂ, ਕੱਟੇ ਖਾਧੇ ਮੁਸਲਮਾਨਾਂ ਨੇ, ਫੌਜਾਂ ਨੇ। ਤਾਂ ਰਾਤ ਸ਼ਾਮ ਨੂੰ ਜਦੋਂ ਪੰਜ ਛੇ ਦਾ ਪੰਜ ਚਾਰ ਦਾ ਟਾਈਮ ਹੋਇਆ ਤੇ ਘੋੜਿਆਂ ਤੇ ਘੁੰਮਣ ਫਿਰਨ ਤੁਰੇ ਨੇ ਕੁਝ ਬੰਦੇ ਨਾਲ ਲੈ ਕੇ। ਗਾਂਹ ਪਿਰਥੀ ਚੰਦ ਨੇ ਆਵਾ ਪਾਇਆ ਸੀ, ਤਾਂ ਉੱਤੋਂ ਦੋ ਇੱਕ ਕਬੂਤਰ ਕਬੂਤਰੀ ਆਪਸ ਵਿੱਚ ਲੜਦੇ ਹੋਏ ਆਵੇ ਤੇ ਡਿੱਗ ਪਏ। ਉਹਨਾਂ ਤੋਂ ਡਰ ਕੇ ਘੋੜਾ ਆਵੇ 'ਚ ਛਾਲ ਮਾਰ ਗਿਆ। ਸੂਲੀ ਤੇ ਨਰੈਣ ਰਾਖ, ਸੂਲੀ ਹੋਏ ਮੂਆ ਨਪਾਕ, ਨਪਾਕ ਹੋ ਕੇ ਮਰਿਆ। ਜਿਹਨੂੰ ਮੁਸਲਮਾਨ ਮਾੜਾ ਸਮਝਦੇ ਨੇ, ਇਹ ਮਚਾਉਂਦੇ ਨਹੀਂ ਬੰਦੇ ਨੂੰ, ਦੱਬਦੇ ਨੇ, ਪਰ ਉਹ ਮੱਚ ਕੇ ਮੜਿਆ ਮਰਿਆ, ਆਵੇ 'ਚ ਮੱਚ ਗਿਆ, ਸੜ ਗਿਆ। ਮਹਾਰਾਜ ਨੇ ਬਚਨ ਵੀ ਲਿਖੇ ਨੇ ਕਿ ਸੰਗਤਾਂ ਨੇ ਕਿਹਾ ਸੀ ਉਹ ਤੋਂ ਬਚਾਅ ਵਾਸਤੇ ਕੋਈ ਉਪਾਅ ਕਰੋ। ਪ੍ਰਥਮੇ ਮਤਾ ਪੱਤਰੀ ਚਲਾਓ, ਦੁਤੀਏ ਮਤਾ ਦੋ ਮਨੁੱਖ ਪਚਾਓ, ਤ੍ਰਿਤੀਏ ਮਤਾ ਕਿਛ ਕਰੋ ਉਪਾਇਆ, ਸਭ ਕੇ ਛੋੜ ਪ੍ਰਭ ਮੈਂ ਤੂੰ ਹੀ ਧਿਆਇਆ। ਸਾਰਾ ਕੁਝ ਛੱਡ ਕੇ ਮੈਂ ਤਾਂ ਗੁਰੂ ਨਾਨਕ ਨੂੰ ਧਿਆਇਆ ਤੇ ਗੁਰੂ ਨਾਨਕ ਨੇ ਅੰਮ੍ਰਿਤਸਰ ਪਹੁੰਚਣ ਹੀ ਨਹੀਂ ਦਿੱਤਾ, ਰਾਹ 'ਚ ਹੀ ਮਰ ਗਿਆ ਵਿੱਚ ਤੇ ਫੌਜਾਂ ਵਾਪਸ ਚਲੀਆਂ ਗਈਆਂ। ਸੋ ਜਿਸ ਟਾਈਮ ਤੇ ਜਹਾਂਗੀਰ ਨੇ, ਬਾਦਸ਼ਾਹ ਨੇ ਆਪਣੇ ਪੁੱਤਰ ਖੁਸਰੋ ਨੂੰ ਬੇਦਖਲ ਕਰ ਦਿੱਤਾ ਘਰ ਚੋਂ, ਕਿ ਖੁਸਰੋ ਨੂੰ ਖੁਸਰੋ ਬਾਗੀ ਹੋ ਗਿਆ, ਰਾਜ ਭਾਗ ਤੋਂ ਪਾਸੇ ਕਰ ਦਿੱਤਾ ਤੇ ਹੁਕਮ ਲਾਗੂ ਕਰ ਦਿੱਤਾ ਵੀ ਇਹਨੂੰ ਖੁਸਰੋ ਨੂੰ, ਮੇਰੇ ਮੁੰਡੇ ਨੂੰ ਕੋਈ ਵੀ ਮੂੰਹ ਨਾ ਲਾਵੇ ਹਿੰਦੁਸਤਾਨ 'ਚ। ਕਿਸੇ ਨੇ ਉਹਨੂੰ ਪਾਣੀ ਨਹੀਂ ਪੁੱਛਿਆ।
ਲਾਹੌਰ ਨੂੰ ਜਾ ਰਿਹਾ ਦਿੱਲੀ ਤੋਂ, ਨਾਲ ਕੁਝ ਬੰਦੇ ਨੇ। ਪਰ ਜਦੋਂ ਅੰਮ੍ਰਿਤਸਰ ਪਹੁੰਚਿਆ ਤੇ ਉਹਨੂੰ ਪਤਾ ਲੱਗਿਆ ਇੱਥੇ ਗੁਰੂ ਨਾਨਕ ਦੀ ਗੱਦੀ ਤੇ ਪੰਜਵਾਂ ਪਾਤਸ਼ਾਹ ਗੁਰੂ ਅਰਜਨ ਦੇਵ ਬੈਠਾ ਹੈ, ਤੇ ਜਾ ਵੜਿਆ ਗੁਰਦੁਆਰੇ, ਮੱਥਾ ਟੇਕਿਆ। ਮਹਾਰਾਜ ਨੇ ਉਹਨੂੰ ਉਹਦੇ ਜਿਹੜੇ ਫੌਜ ਸੀ ਉਹਨਾਂ ਨੂੰ ਵੀ ਪੈਸੇ ਦਿੱਤੇ, ਪੰਜ ਹਜ਼ਾਰ ਰੁਪਈਆ ਖੁਸਰੋ ਨੂੰ ਦਿੱਤਾ ਖਰਚੇ ਵਾਸਤੇ, ਨਾਲੇ ਉਹਦੇ ਘੋੜਿਆਂ ਵਾਸਤੇ ਰਸਤਾਂ ਦਿੱਤੀਆਂ, ਨਾਲੇ ਮਹਾਰਾਜ ਨੇ ਉਹਦੀ ਅਰਦਾਸ ਕੀਤੀ। ਭਾਵ ਕਿ ਮਹਾਰਾਜ ਨੇ ਕਿਹਾ ਕੋਈ ਗੱਲ ਨਹੀਂ, ਜੇ ਅੱਜ ਤੇਰੇ ਪਿਓ ਪੁੱਤਾਂ ਦਾ ਤੁਹਾਡਾ ਫਰਕ ਆ ਤੇ ਮਹਾਰਾਜ ਕਿਰਪਾ ਕਰੇਗਾ, ਗੁਰੂ ਨਾਨਕ ਤੁਹਾਡਾ ਟਿਕਾ ਹੋ ਜਾਏਗਾ ਤੇ ਤੁਸੀਂ ਮਹਾਰਾਜ ਕਿਰਪਾ ਕਰੇ। ਔਰ ਜਦੋਂ ਇਸ ਗੱਲ ਦਾ ਇਹਨਾਂ ਨੇ ਜਿਹੜੇ ਵਿਰੋਧੀ ਸੀ ਗੁਰੂ ਘਰ ਦੇ, ਇਹਨਾਂ ਨੇ ਜਦੋਂ ਜਾ ਕੇ ਜਹਾਂਗੀਰ ਨੂੰ ਦੱਸਿਆ ਵੀ ਤੇਰਾ ਹੁਕਮ ਨਹੀਂ ਮੰਨਿਆ, ਇਸ ਗੱਲ ਤੋਂ ਵੀ ਉਹਨੇ ਫਿਰ ਮਨ 'ਚ ਰੋਸ ਕੀਤਾ ਵੀ ਖੁਸਰੋ ਨੂੰ, ਮੇਰੇ ਮੁੰਡੇ ਨੂੰ ਕਿਉਂ ਬੇਦਖਲ ਕੀਤੇ ਨੂੰ ਅਰਜਨ ਦੇਵ ਪਾਤਸ਼ਾਹ ਨੇ ਪੈਸੇ ਦਿੱਤੇ, ਨਾਲੇ ਲੰਗਰ ਛਕਾਇਆ, ਨਾਲੇ ਰਸਤਾਂ ਬਸਤਾਂ ਦਿੱਤੀਆਂ ਘੋੜਿਆਂ ਵਾਸਤੇ, ਜਿਹਨੂੰ ਕਿਸੇ ਨੂੰ ਕਿਸੇ ਨੇ ਪਾਣੀ ਨਹੀਂ ਪਿਆਇਆ ਸੀ ਉਹਨੂੰ ਦਿੱਲੀ ਤੋਂ ਲੈ ਕੇ। ਅੱਜ ਵੀ ਨਿਸ਼ਾਨ ਇੱਕ ਸੌ ਪੱਚੀ ਫੁੱਟ ਗੁਰਦੁਆਰੇ ਤਾਂ ਝੁੱਲਦਾ ਵੀ ਜੇ ਤੇਰਾ ਕੋਈ ਨਹੀਂ ਨਾ ਤੇ ਆ ਜਾ, ਹੱਥ ਮਾਰਦਾ ਨਿਸ਼ਾਨ ਸਾਹਿਬ ਆਏ ਵੀ ਆ ਜਾ, ਫਿਰ ਜੇ ਤੇਰਾ ਕੋਈ ਨਹੀਂ ਆ ਜਾ, ਤੇਰਾ ਗੁਰੂ ਨਾਨਕ ਹੈ। ਤੇ ਇਹੋ ਜਿਹੀ ਕਿਰਪਾ ਕਰਦਾ ਜਿਹਦਾ ਕੋਈ ਨਹੀਂ ਹੁੰਦਾ, ਫਿਰ ਸਾਰੀ ਦੁਨੀਆ ਉਹਦੇ ਪੈਰਾਂ 'ਚ ਝੁਕਾ ਦਿੰਦਾ ਹੈ। ਪਿਆਰੇ ਖਾਲਸਾ ਜੀ, ਸੋ ਇਹ ਖੁਸਰੋ ਬਾਰੇ ਫਿਰ ਮਹਾਰਾਜ ਨੂੰ ਜੁਰਮਾਨਾ ਲਾਇਆ ਉਹਨੇ ਵੀ ਇੰਨਾ ਪੰਜਾਹ ਹਜ਼ਾਰ ਰੁਪਇਆ ਜੁਰਮਾਨਾ ਭਰ ਦੇ, ਤੈਨੂੰ ਮਾਫ ਕਰ ਦਿਆਂਗੇ। ਖੁਸਰੋ ਨੂੰ ਰੋਟੀ ਖਵਾਉਣ ਦਾ ਪੈਸੇ ਦਿੰਦਾ। ਮਹਾਰਾਜ ਕਹਿੰਦੇ ਅਸੀਂ ਨਹੀਂ ਦਿੰਦੇ ਜੁਰਮਾਨਾ, ਅਸੀਂ ਸੰਗਤਾਂ ਦੇ ਪੈਸੇ ਨੂੰ ਕਿਉਂ ਦੇਈਏ। ਸੋ ਕਹਿਣ ਲੱਗੇ, ਇਹ ਬਚਨ ਸੁਣ ਕੇ ਫਿਰ ਉਹਨੇ ਕਿਹਾ ਵੀ ਜਾਂ ਤਾਂ ਫਿਰ ਤੁਸੀਂ ਮੌਤ ਨੂੰ ਤਿਆਰ ਹੋ ਜਾਓ ਤੇ ਜਾਂ ਜੁਰਮਾਨਾ ਭਰੋ। ਕੋਈ ਵਿਦਵਾਨਾਂ ਨੇ ਲੱਖ ਰੁਪਈਆ ਜੁਰਮਾਨਾ ਕਿਹਾ, ਲੱਖ ਰੁਪਈਆ ਜੁਰਮਾਨਾ ਲਾਤਾ। ਮਹਾਰਾਜ ਨੇ ਕਿਹਾ ਮੈਂ ਜੁਰਮਾਨਾ ਨਹੀਂ ਭਰਨਾ ਗਾ, ਕਿਉਂਕਿ ਸੰਗਤਾਂ ਦੀ ਮਾਇਆ ਮੈਂ ਕਿਉਂ ਭਰਾਂ। ਸੋ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੂੰ ਜਿਹੜੇ ਅੱਜ ਅਸੀਂ ਅਹਿਮਦ ਸ਼ਾਹ ਸਰਹੰਦੀ ਮਲੇਰਕੋਟਲੇ ਵਾਲੇ ਜਾ ਕੇ ਮੱਥਾ ਟੇਕਦੇ ਨੇ, ਅਹਿਮਦ ਸ਼ਾਹ ਸਰਹੰਦੀ ਦੇ ਕੋਲੇ ਲੋਕ ਜਾਣੋਂ ਹਟ ਗਏ ਸੀ ਮਲੇਰਕੋਟਲੇ, ਸਾਰੇ ਅੰਮ੍ਰਿਤਸਰ ਜਾਣ ਲੱਗ ਗਏ ਸੀ ਗੁਰੂ ਅਰਜਨ ਦੇਵ ਸਾਹਿਬ ਦੇ। ਉਹਨਾਂ ਦਾ ਜਦੋਂ ਕੰਮ ਠੱਪ ਹੁੰਦਾ ਦੇਖਿਆ, ਉਹਨਾਂ ਨੇ ਵੀ ਪੂਰਾ ਜ਼ੋਰ ਲਾਇਆ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਹਾਉਣ ਵਾਸਤੇ। ਬੜਾ ਵਿਰੋਧ ਕੀਤਾ ਉਹਨਾਂ ਨੇ ਕਿ ਝੂਠ ਦੀ ਦੁਕਾਨ ਖੋਲ੍ਹੀ ਹੋਈ ਹੈ। ਤੇ ਜਹਾਂਗੀਰ ਨੂੰ ਕਈ ਲੋਕ ਸੇਫ ਸਮਝਦੇ ਨੇ ਕਿ ਜਹਾਂਗੀਰ ਗੁਰੂ ਘਰ ਦਾ ਸ਼ਰਧਾਲੂ ਸੀ। ਕੋਈ ਸ਼ਰਧਾਲੂ ਨਹੀਂ ਸੀ ਜਹਾਂਗੀਰ।
ਉਹਨੇ ਆਪਣੇ ਇੱਕ ਕਿਤਾਬ ਵਿੱਚ ਲਿਖਿਆ ਕਿ ਜਿਹੜੇ ਅੰਮ੍ਰਿਤਸਰ ਅਰਜਨ ਦੇਵ ਗੁਰੂ ਬਣਿਆ ਬੈਠਾ, ਉਹਦੀ ਝੂਠ ਦੀ ਦੁਕਾਨ ਇੱਕ ਦਿਨ ਮੈਂ ਬੰਦ ਕਰਾ ਕੇ ਹਟਾਂਗਾ, ਜਹਾਂਗੀਰ। ਸੋ ਜਹਾਂਗੀਰ ਨੇ ਨੂੰ ਅਹਿਮਦ ਸ਼ਾਹ ਸਰਹੰਦੀ ਵਰਗੇ, ਜਿਹਨੂੰ ਅਸੀਂ ਕਹਿੰਦੇ ਜੀ ਹਾਅ ਦਾ ਨਾਅਰਾ ਮਾਰਿਆ, ਹਾਅ ਦਾ ਨਾਅਰਾ ਸ਼ੇਰ ਮੁਹੰਮਦ ਨੇ ਮਾਰਿਆ ਸੀ ਰਾਜੇ ਨੇ, ਉਹਦਾ ਗੁਰਦੁਆਰਾ ਬਣਿਆ ਹੋਇਆ। ਤੇ ਜਿਨ੍ਹਾਂ ਨੇ ਗੁਰੂ ਅਰਜਨ ਦੇਵ ਨੂੰ ਤੱਤੀ ਤਵੀ ਤੇ ਬਹਾਉਣ 'ਚ ਸਹਿਯੋਗੀ ਬਣੇ ਸਰਕਾਰ ਦੀ ਤੇ ਗੁਰੂ ਘਰ ਦੇ ਖਿਲਾਫ ਐਂਟੀ ਖੜੇ, ਉਹ ਉਹ ਪੰਜ ਛੇ ਭਰਾ ਜਿਨ੍ਹਾਂ ਨੂੰ ਸਾਡੇ ਲੋਕ ਹਲੇ ਤੱਕ ਬੱਕਰੇ ਖਵਾਈ ਜਾਂਦੇ ਨੇ, ਜਿਹਨੂੰ ਗੁਰੂ ਮੰਨਦੇ ਨੇ, ਜਿਨ੍ਹਾਂ ਨੇ ਕੋਈ ਪੜ੍ਹਨਾ ਨਹੀਂ, ਲਿਖਣਾ ਨਹੀਂ, ਕੋਈ ਗ੍ਰੰਥ ਨਹੀਂ ਘਰਾਂ 'ਚ ਇਹਨਾਂ ਦੇ, ਕੋਈ ਕਥਾ ਗੁਰਬਾਣੀ ਨਹੀਂ ਸੁਣਨੀ, ਤੇ ਜਿਵੇਂ ਪਸ਼ੂ ਫਿਰਦੇ ਨੇ ਉਵੇਂ ਪਸ਼ੂਆਂ ਵਾਂਗੂ ਤੁਰੇ ਫਿਰਦੇ ਨੇ। ਉਹ ਅਸੀਂ ਸਿੱਖਾਂ ਦੇ ਪੁੱਤ ਹਾਂ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਪਰ ਗੁਰੂ ਗ੍ਰੰਥ ਨਹੀਂ ਮੰਨਦੇ ਅਸੀਂ। ਪਰ ਉਸ ਤੋਂ ਬਾਅਦ ਸਤਿਗੁਰੂ ਪਾਤਸ਼ਾਹ ਮਹਾਰਾਜ ਨੂੰ ਕੈਦ ਕੀਤਾ, ਲਾਹੌਰ ਲੈ ਗਏ ਤੇ ਚੰਦੂ ਦੀ ਕੈਦ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੂੰ ਕੀਤਾ। ਚੰਦੂ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੂੰ ਬਹੁਤ ਤਸੀਹੇ ਦਿੱਤੇ, ਉਬਲਦੀ ਪਾਣੀ ਦੀ ਦੇਗ ਦੇ ਵਿੱਚ ਉਬਾਲਿਆ। ਚੰਦੂ ਦੀ ਨੂੰਹ ਕੋਈ ਸਿੱਖ ਪਰਿਵਾਰਾਂ ਦੇ ਵਿੱਚੋਂ ਸੀ, ਰਾਤ ਨੂੰ ਗੁਰੂ ਸਾਹਿਬ ਵਾਸਤੇ ਠੰਡਾ ਪਾਣੀ ਲੈ ਕੇ ਆਈ, ਸਕੈਸ਼ ਬਣਾ ਕੇ ਲਿਆਈ। ਮਹਾਰਾਜ ਨੇ ਕਿਹਾ, ਬੇਟਾ ਤੁਸੀਂ ਜਲ ਲੈ ਕੇ ਆਏ ਹੋ, ਪਰ ਚੰਦੂ ਦੇ ਘਰ ਦਾ ਪ੍ਰਣ ਕੀਤਾ ਸੀ, ਪਾਣੀ ਵੀ ਨਹੀਂ ਪੀਣਾ ਚੰਦੂ ਦੇ ਘਰ ਦਾ। ਸੋ ਇਹ ਸ਼ਹੀਦੀ ਦਿਹਾੜੇ ਤੇ ਸੰਗਤਾਂ ਛਕਿਆ ਕਰਨਗੀਆਂ ਤੇਰੀ ਯਾਦ। ਫਿਰ ਚੰਦੂ ਦੀ ਨੂੰਹ ਵਫਾਦਾਰ ਰਹੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ। ਤੋ ਚੰਦੂ ਦੀ ਨੂੰਹ ਨੇ ਅਗਲੀ ਰਾਤ ਰਾਤ ਨੂੰ ਦੱਸਿਆ ਸੀ, ਮਹਾਰਾਜ ਇਹ ਤੁਹਾਨੂੰ ਗਊ ਦੀ ਖੱਲ ਵਿੱਚ ਮੜਾਉਣਗੇ, ਕਿਉਂਕਿ ਦੇਗ 'ਚ ਉਬਾਲਣ ਕਰਕੇ ਤੁਹਾਡਾ ਪਿੰਡੇ ਦਾ ਸਾਰਾ ਮਾਸ ਉੱਧੜ ਚੁੱਕਿਆ, ਤੇ ਦੇਗ ਦੀ ਖੱਲ ਵਿੱਚ ਮੜ, ਗਊ ਦੀ ਖੱਲ ਵਿੱਚ ਮੜ ਕੇ ਜਿਵੇਂ ਜਿਵੇਂ ਖੱਲ ਸੁੱਕੂਗੀ ਉਵੇਂ ਉਵੇਂ ਤੁਹਾਨੂੰ ਤਕਲੀਫ ਹੋਊਗੀ ਸਰੀਰ ਨੂੰ, ਤਾਂ ਇਹ ਇੱਦਾਂ ਕਰਨਗੇ। ਸੋ ਸਤਿਗੁਰੂ ਪਾਤਸ਼ਾਹ ਮਹਾਰਾਜ ਪਿਆਰੇ ਖਾਲਸਾ ਜੀ ਅੰਤ ਚੰਦੂ ਦੇ ਤਸੀਹੇ ਝੱਲਦੇ ਹੋਏ ਸੱਚੇ ਪਾਤਸ਼ਾਹ ਮਹਾਰਾਜ ਆਪਣਾ ਸਰੀਰ ਤਿਆਗ ਗਏ। ਤਾਂ ਅੰਮ੍ਰਿਤਸਰ ਸਾਹਿਬ ਸੁਨੇਹਾ ਪੁੱਜ ਗਿਆ ਗੁਰੂ ਪਾਤਸ਼ਾਹ ਦੀ ਸ਼ਹੀਦੀ ਦਾ। ਤਾਂ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਉਸ ਟਾਈਮ ਤੇ ਕਰੀਬ ਤੇਰਾਂ ਸਾਲਾਂ ਦੇ ਸੀ। ਬਾਬਾ ਬੁੱਢਾ ਸਾਹਿਬ, ਭਾਈ ਗੁਰਦਾਸ ਤੇ ਬਾਬਾ ਬਿਧੀ ਚੰਦ ਵਰਗੇ ਤੇ ਹੋਰ ਸਿਆਣੇ ਸਿੱਖਾਂ ਨੇ ਗੁਰੂ ਅਰਜਨ ਦੇਵ ਦੀ ਪਾਤਸ਼ਾਹ ਦੀ ਸ਼ਹੀਦੀ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੂੰ ਧੀਰਜ ਦਿੱਤੀ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਮਾਤਾ ਗੰਗਾ ਜੀ ਨੂੰ ਧੀਰਜ ਦਿੱਤਾ ਕਿ ਉਸ ਪਰਮਾਤਮਾ ਦਾ ਭਾਣਾ ਮੰਨੋ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਤੱਤੀ ਤਵੀ ਤੇ ਬਹਿ ਕੇ ਵੀ ਤੇਰਾ ਭਾਣਾ ਮੀਠਾ ਲਾਗੇ ਦੇ ਬਚਨ ਪੜ੍ਹੇ ਸਨ। ਸਾਈਂ ਮੀਆਂ ਮੀਰ ਨੇ ਕਿਹਾ ਸੀ, ਤੁਸੀਂ ਕੀ ਨਹੀਂ ਕਰ ਸਕਦੇ, ਕਿਉਂ ਤਸੀਹੇ ਝੱਲ ਰਹੇ ਹੋ? ਮਹਾਰਾਜ ਕਹਿੰਦੇ ਅਸੀਂ ਉਹਦਾ ਭਾਣਾ ਮੰਨਦੇ ਹਾਂ, ਉਹਦੇ ਭਾਣੇ ਨੂੰ ਮੰਨ ਕੇ ਅਸੀਂ ਸ਼ਹੀਦੀ ਪ੍ਰਾਪਤ ਕਰ ਲੈਣੀ ਆ। ਤੇ ਉਹ ਕਹਿੰਦੇ ਜੇ ਤੁਸੀਂ ਕਹਿੰਦੇ ਹੋ ਤੇ ਮੈਂ ਪਲਟਾ ਦਿੰਦਾ ਸਾਰਾ ਕਰ ਸਾਰਾ, ਇੰਨੀ ਸ਼ਕਤੀ ਸੀ ਮੀਆਂ ਮੀਰ ਚ। ਮਹਾਰਾਜ ਕਹਿੰਦੇ ਨਹੀਂ ਸਾਈਂ ਮੀਆਂ ਮੀਰ, ਉਹਦੇ ਭਾਣੇ 'ਚ ਰਹਿਣਾ ਹੀ, ਗੁਰੂ ਨਾਨਕ ਨੇ ਦੱਸਿਆ ਉਹਦੇ ਭਾਣੇ 'ਚ ਹੀ ਸ਼ਹੀਦੀ ਪਾਵਾਂਗੇ। ਸ਼ਹੀਦਾਂ ਦੇ ਸਰਤਾਜ ਮੰਨਿਆ ਗਿਆ ਗੁਰੂ ਅਰਜਨ ਦੇਵ ਮਹਾਰਾਜ ਨੂੰ। ਸੋ ਫਿਰ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਸੰਗਤਾਂ ਨੂੰ ਧੀਰਜ ਦਿੱਤਾ ਤਾਂ ਨਾਮ ਜਪਣ ਵਾਸਤੇ, ਬਾਣੀ ਪੜ੍ਹਨ ਵਾਸਤੇ ਬਚਨ ਕੀਤਾ ਤੇ ਨਾਲ ਹੀ ਆਪਣੇ ਪਿਤਾ ਦੀ ਸ਼ਹੀਦੀ ਦਾ ਬਦਲਾ ਲੈਣ ਦਾ ਪ੍ਰਣ ਕੀਤਾ ਕਿ ਮੈਂ ਆਪਣੇ ਪਿਤਾ ਦੀ ਸ਼ਹੀਦੀ ਦਾ ਬਦਲਾ ਲਵਾਂਗਾ। ਚੰਗੇ ਘੋੜੇ, ਚੰਗੀਆਂ ਕਿਰਪਾਨਾਂ ਤੇ ਮੀਰੀ ਪੀਰੀ ਦੀਆਂ ਦੋ ਕਿਰਪਾਨਾਂ ਪਹਿਨੀਆਂ ਮਹਾਰਾਜ ਨੇ। ਸੋ ਫੌਜ ਤਿਆਰ ਕੀਤੀ ਤੇ ਚਾਰ ਯੁੱਧ ਲੜ ਕੇ ਆਪਣੇ ਪਿਤਾ ਦੀ ਸ਼ਹੀਦੀ ਦਾ ਬਦਲਾ ਲਿਆ। ਸੋ ਇਹ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੀ ਸ਼ਹੀਦੀ ਨਾਲ ਸੰਬੰਧਿਤ ਕੁਝ ਵਿਚਾਰਾਂ ਆਪਾਂ ਸਾਂਝੀਆਂ ਕੀਤੀਆਂ। ਸੋ ਵੱਧ ਤੋਂ ਵੱਧ ਸੁਖਮਨੀ ਸਾਹਿਬ ਦੇ ਪਾਠ ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਆਪਣੇ ਘਰਾਂ 'ਚ ਕਰੋ, ਗੁਰਦੁਆਰਿਆਂ 'ਚ ਸੰਗਤਾਂ ਬੀਬੀਆਂ ਰਲ ਕੇ ਸੁਖਮਨੀ ਸਾਹਿਬ ਦੇ ਪਾਠ ਕਰਦੀਆਂ ਮਹੀਨਾ ਸਵਾ ਮਹੀਨਾ ਪਹਿਲਾਂ ਚੱਲ ਪੈਂਦੇ ਨੇ। ਵੱਧ ਤੋਂ ਵੱਧ ਸਤਿਗੁਰਾਂ ਦੀ ਸ਼ਹੀਦੀ ਨੂੰ ਸਮਰਪਿਤ ਸੁਖਮਨੀ ਸਾਹਿਬ ਦੇ ਪਾਠ ਕਰੋ। ਗੁਰੂ ਅਰਜਨ ਦੇਵ ਪਾਤਸ਼ਾਹ ਸ਼ਾਂਤੀ ਦੇ ਪੁੰਜ ਨੇ। ਸੋ ਸੱਚੇ ਪਾਤਸ਼ਾਹ ਮਹਾਰਾਜ ਸਾਰੀ ਸੰਗਤ ਨੂੰ ਚੜ੍ਹਦੀ ਕਲਾ ਬਖਸ਼ਣ, ਬਾਣੀ ਬਾਣੇ ਦੀ ਦਾਤ ਬਖਸ਼ਣ ਤੇ ਰਹਿਮਤ ਕਰਨ, ਆਪਣੇ ਚਰਨਾਂ ਦਾ ਪ੍ਰੇਮ ਪਿਆਰ ਬਖਸ਼ਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਹੋ ਜਾਂਦੀਆਂ। ਗੁਰੂ ਦੀ ਸੰਗਤ ਗੁਰੂ ਖਿਮਾ ਕਰਨ ਯੋਗ ਨੇ। ਅੱਗੇ ਤੋਂ ਸਾਹਿਬ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।